ਨਸ਼ੇ ਕਰ ਕਰਕੇ ਜਿਨ੍ਹਾਂ ਦੇ ਪੁੱਤ ਮਰ ਗਏ, ਉਹ ਮਾਵਾਂ ਰੋਂਦੀਆਂ ਨੇ। ਅੰਦਰੋਂ ਮਰੀਆਂ ਉਹ ਵੀ, ਪਰ ਦੇਹ ਤੋਂ ਜਿਉਂਦੀਆਂ ਨੇ। ਸਾਰਾ ਦਿਨ ਵਿਹੜੇ ਚੋਂ ਬੂਹੇ ਵੱਲ ਝਾਕਦੀਆਂ, ਸਾਰਾ ਦਿਨ ਵਿਹੜੇ ਚੋਂ ਬੂਹੇ ਵੱਲ ਝਾਕਦੀਆਂ। ਪੁੱਤ ਸ਼ਾਇਦ ਮੁੜ ਕੇ ਆਜੂ, ਗੱਲਾਂ ਕਰਕੇ ਖੁਦ ਨਾਲ ਆਖਦੀਆਂ। ਪੁੱਤ ਸ਼ਾਇਦ ਮੁੜ ਕੇ ਆਜੂ, ਗੱਲਾਂ ਕਰਕੇ ਖੁਦ ਨਾਲ ਆਖਦੀਆਂ। ਪਰ ਪਤਾ ਅਖੀਰ ਉਹਨਾਂ ਨੂੰ ਵੀ ਹੁੰਦਾ, ਉਹਨੇ ਮੁੜ ਕੇ ਆਉਣਾ ਨਹੀਂ। ਨਸ਼ਾ ਛੱਡ ਦਿਓ ਏ ਮਾਂ ਦਿਓ ਪੁੱਤਰੋ, ਨਸ਼ਾ ਛੱਡ ਦਿਓ ਮਾਂ ਦਿਓ ਪੁੱਤਰੋ, ਤੁਹਾਡੇ ਬਿਨਾਂ ਮਾਵਾਂ ਦਾ ਜਿਉਣਾ ਨਹੀਂ, ਤੁਹਾਡੇ ਬਿਨਾਂ ਮਾਵਾਂ ਦਾ ਜਿਉਣਾ ਨਹੀਂ।